ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ ਫੁਕਰੇ ਪੁੱਤ, ਅੰਤ ਤੱਕ ਜ਼ਰੂਰ ਸੁਣਨਾ। ਮੇਲਾ ਨੇੜੇ ਆ ਗਿਆ ਸੀ। ਤਕਰੀਬਨ 3 ਕੁ ਮਹੀਨੇ ਬਾਅਦ ਗੋਪੀ ਦੀਆਂ ਮੇਲੇ ਜਾਣ ਦੀਆਂ ਤਿਆਰੀਆਂ ਸਨ। ਪਿੰਡ ਦੇ ਨੰਬਰਦਾਰਾਂ ਦੇ ਮੁੰਡੇ ਵੱਲ ਵੇਖ ਗੋਪੀ ਨੇ ਘਰੇ ਕਲੇਸ਼ ਪਾਇਆ ਹੋਇਆ ਸੀ ਕਿ ਇਸ ਵਾਰ ਨਵੀਂ ਟਰਾਲੀ ਲੈ ਕੇ ਜਾਣਾ ਮੇਲੇ ਤੇ, ਉਹ ਵੀ ਲੰਬੜਾਂ ਨਾਲੋਂ ਵੱਧ ਸ਼ਿੰਗਾਰ ਕੇ। ਪਿਓ ਗੱਜਣ ਸਿਉਂ ਕਈ ਵਾਰ ਵਾਸਤੇ ਪਾ ਚੁੱਕਾ ਸੀ ਕਿ ਅਜੇ ਤਾਂ ਇੱਕ ਸਾਲ ਪਹਿਲਾਂ ਲਏ ਟਰੈਕਟਰ ਦੀਆਂ ਕਿਸ਼ਤਾਂ ਵੀ ਨਹੀਂ ਲੱਥੀਆਂ। ਆੜ੍ਹਤੀਆ ਜਦੋਂ ਵੀ ਆਉਂਦਾ ਬੜਾ ਜ਼ਲੀਲ ਕਰਕੇ ਜਾਂਦਾ ਏ। ਹੱਥ ਜੋੜ ਮਸਾਂ ਟਾਈਮ ਟਪਾ ਰਿਹਾਂ। ਤੇਰੇ ਤੋਂ ਕਿਹੜਾ ਕੁਝ ਲੁਕਿਆ ਏ, ਸਿਆਣਾ ਬਣ ਪੁੱਤਰਾ। ਤੂੰ ਆਪ ਹੀ ਦੱਸ ਕਿ ਟਰਾਲੀ ਕਿੱਦਾਂ ਲੈ ਦਿਆਂ? ਤੂੰ ਹਰ ਸਾਲ ਜਾਂਦਾ ਈ ਸੀ ਲੋਕਾਂ ਦੀਆਂ ਟਰਾਲੀਆਂ ਤੇ, ਪਿਛਲੀ ਵਾਰ ਤਾਂ ਫਿਰ ਵੀ ਆਪਣਾ ਟਰੈਕਟਰ ਗਿਆ ਸੀ, ਉਹ ਘੱਟ ਸੀ। ਪਰ ਗੋਪੀ ਇੱਕ ਨਾ ਸੁਣਦਾ। ਅੱਜ ਕਈ ਦਿਨਾਂ ਤੋਂ ਰੋਟੀ ਛੱਡੀ ਬੈਠੇ ਗੋਪੀ ਦੀ ਜਿੱਦ ਅੱਗੇ ਆਖ਼ਰ ਗੱਜਣ ਸਿਉਂ ਨੂੰ ਝੁਕਣਾ ਹੀ ਪਿਆ ਤੇ ਨਾ ਚਾਹੁੰਦੇ ਹੋਏ ਵੀ ਗੋਪੀ ਦੇ ਨਾਲ ਉਹ ਬੈਂਕ ਪਹੁੰਚ ਗਿਆ ਕਰਜ਼ਾ ਲੈਣ। ਸਾਰੀ ਬਚੀ-ਖੁਚੀ 3 ਕਿੱਲਿਆਂ ਦੀ ਮਾਲਕੀ ਵਾਲੀ ਜ਼ਮੀਨ ਦੇ ਕਾਗਜ਼ ਰੱਖ ਬੈਂਕ ਨੇ ਦੋ-ਤਿੰਨ ਗੇੜਿਆਂ 'ਚ ਹੀ 6 ਲੱਖ ਰੁਪਇਆ ਗੱਜਣ ਸਿਉਂ ਦੇ ਹੱਥ 'ਤੇ ਧਰ ਦਿੱਤਾ। ਗੋਪੀ ਬਹੁਤ ਖੁਸ਼ ਸੀ। ਬਾਪੂ ਨੂੰ ਘਰ ਛੱਡ ਤੇ ਦੋਸਤ ਨੂੰ ਨਾਲ ਲੈ ਗੋਪੀ ਟਰਾਲੀ ਬਣਾਉਣ ਦਾ ਆਰਡਰ ਵੀ ਕਰ ਆਇਆ। 3,40,000 'ਚ ਗੱਲ ਮੁੱਕੀ। 20 ਦਿਨਾਂ ਬਾਅਦ ਨਵੀਂ ਟਰਾਲੀ ਘਰੇ ਖੜ੍ਹੀ ਸੀ। ਮੇਲੇ 'ਚ 8 ਦਿਨ ਬਾਕੀ ਸਨ। ਹੁਣ ਗੋਪੀ ਆਪਣੇ ਕੁਝ ਦੋਸਤਾਂ ਨੂੰ ਨਾਲ ਲੈ ਰਾਤ ਦਿਨ ਟਰਾਲੀ ਨੂੰ ਲੱਗੇ ਰਹਿੰਦੇ। ਤੇ ਕੁਝ ਵੱਖਰਾ ਕਰਨ ਦੇ ਚੱਕਰ 'ਚ ਪੈਸਾ ਪਾਣੀ ਵਾਂਗ ਵਹਾ ਰਹੇ ਸਨ। ਜਿਵੇਂ ਪਹਿਲਾਂ ਟਰਾਲੀ 'ਤੇ ਛੱਤ ਬੰਨ੍ਹੀ, ਫਿਰ ਵੱਡਾ ਇਨਵਰਟਰ ਲਾਇਆ, ਚਾਰ ਬੇਸਾਂ, ਅੱਠ ਵੱਡੇ ਸਪੀਕਰ ਫਿੱਟ ਕੀਤੇ। ਇੱਕ ਪਾਸੇ ਗੈਸੀ ਚੁੱਲ੍ਹਾ, ਸਿਲੰਡਰ ਤੇ ਕੁਝ ਭਾਂਡੇ, ਮਤਲਬ ਕਿ ਮਿੰਨੀ ਰਸੋਈ। ਸਾਹਮਣੇ ਪਾਸੇ 42 ਇੰਚ ਦੀ LED fit ਕੀਤੀ, ਉੱਪਰ ਡਿਸ਼ ਲਾਈ। ਚਾਰੇ ਪਾਸੇ ਮੋਬਾਈਲ ਚਾਰਜ ਕਰਨ ਨੂੰ 20 ਪਲੱਗ ਲਾਏ। ਹੇਠਾਂ ਗੱਦੇ, ਆਲੇ-ਦੁਆਲੇ ਫਲੈਕਸਾਂ, ਪਿਛਲੇ ਪਾਸੇ ਮੱਛਰਦਾਨੀ, ਕੁੱਲ ਮਿਲਾ ਕੇ ਘਰ ਨਾਲੋਂ ਵੱਧ ਸਹੂਲਤਾਂ ਟਰਾਲੀ 'ਚ ਉਪਲਬਧ ਸਨ। ਸਵੇਰੇ ਮੇਲੇ ਜਾਣਾ ਸੀ। ਗੋਪੀ ਨਾਲ ਉਸ ਦੇ 18 ਦੋਸਤ ਤਿਆਰ ਹੋਏ। ਸਾਰਿਆਂ ਨੇ ਇੱਕੋ ਜਿਹੇ ਵਾਲ ਕਟਵਾਏ। ਦਾੜ੍ਹੀ ਦਾ ਸਟਾਈਲ ਵੀ ਇੱਕ ਸੀ। ਫੋਟੋਆਂ ਵਿਚਲੇ ਸੂਬਾ ਸਰਹੰਦ ਜਾਂ ਉਸ ਦੇ ਜੱਲਾਦਾਂ ਵਰਗਾ।
ਗੋਪੀ ਨੇ ਗੱਜਣ ਸਿਉਂ ਨੂੰ ਨਾਲ ਜਾਣੋਂ ਇਸ ਲਈ ਮਨ੍ਹਾ ਕਰਤਾ ਕਿ ਬਾਪੂ, ਮੁੰਡੇ ਮੁੰਡੇ ਚੱਲੇ ਆਂ, ਤੂੰ ਵਿੱਚ ਕੀ ਕਰੇਂਗਾ? ਤੂੰ ਬਾਅਦ 'ਚ ਆ ਜਾਵੀਂ, ਨਾਲੇ ਪਰਿਵਾਰ ਨੂੰ ਲੈ ਜੀਂ, ਖੁੱਲ੍ਹੇ ਦਰਸ਼ਨ ਕਰ ਆਇਓ। ਸਵੇਰੇ ਹੋਈ ਟਰੈਕਟਰ ਦੇ ਬੰਪਰ ਤੇ ਦੋ 6-6 ਫੁੱਟ ਦੇ ਪੀਲੇ ਨਿਸ਼ਾਨ ਸਾਹਿਬ ਝੁੱਲ ਰਹੇ ਸਨ। ਪੂਰੇ 8 ਵਜੇ ਗੋਪੀ ਦੇ ਸਾਰੇ ਦੋਸਤ ਸਿਰਾਂ ਤੋਂ ਮੋਨੇ, ਗਲਾਂ ਵਿੱਚ ਪਾਏ ਪੀਲੇ ਪਰਨਿਆਂ ਨਾਲ ਸਿਰ ਕੱਜ ਕੇ ਜੈਕਾਰਾ ਲਾਇਆ ਤੇ ਰਵਾਨਾ ਹੋਏ। ਪੂਰੀ ਆਵਾਜ਼ ਦੇ ਵਿੱਚ ਸੀਡੀ ਲਗਾ ਜਦੋਂ ਟਰਾਲੀ ਪਿੰਡ ਵਿੱਚੋਂ ਲੰਘੀ ਤਾਂ ਕੰਧਾਂ ਕੰਬ ਰਹੀਆਂ ਸਨ। ਲੋਕ ਟਰਾਲੀ ਨੂੰ ਖੜ੍ਹ-ਖੜ੍ਹ ਕੇ ਵੇਖ ਰਹੇ ਸਨ। ਰਸਤੇ ਵਿੱਚ ਜਿੱਥੇ ਵੀ ਰੁਕਦੇ ਜਾਂ ਲੰਗਰਾਂ ਵਿੱਚ ਗੋਪੀ ਦੀ ਟਰਾਲੀ ਦੀ ਫੁੱਲ ਚੜ੍ਹਾਈ ਸੀ। ਮੇਲੇ ਵਿੱਚ ਪਹੁੰਚ ਗੋਪੀ ਨੇ ਸਾਰੀਆਂ ਸੜਕਾਂ ਤੇ ਟਰਾਲੀ ਨਾਲ ਗੇੜੀ ਮਾਰੀ। ਹਰ ਜਗ੍ਹਾ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ। ਟਰਾਲੀ ਜਿੱਥੇ ਵੀ ਰੁਕਦੀ, ਫੋਟੋਆਂ ਖਿੱਚਣ ਵਾਲਿਆਂ ਦਾ ਤਾਂਤਾ ਲੱਗ ਜਾਂਦਾ। ਗੋਪੀ ਅਤੇ ਉਸ ਦੇ ਦੋਸਤ ਵੱਖ-ਵੱਖ ਪੋਜ਼ ਦਿੰਦੇ, ਫੋਟੋਆਂ ਖਿਚਵਾਉਂਦੇ ਤੇ ਬੜਾ ਮਾਣ ਮਹਿਸੂਸ ਕਰਦੇ। ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਿਵੇਂ ਇੱਕ ਦਿਨ ਬੀਤ ਗਿਆ ਸੀ। ਐਨੇ ਨੂੰ ਗੋਪੀ ਦਾ ਫੋਨ ਵੱਜਿਆ। ਸੀਡੀ ਦੀ ਆਵਾਜ਼ ਬੰਦ ਕਰ ਗੋਪੀ ਨੇ ਫੋਨ ਸੁਣਿਆ। ਘਰੋਂ ਮਾਂ ਦਾ ਫੋਨ ਸੀ। ਉਹ ਰੋਂਦੀ ਹੋਈ ਬੋਲੀ, "ਪੁੱਤ, ਜਲਦੀ ਆ ਜਾ, ਤੇਰੇ ਬਾਪੂ ਨੂੰ ਕੁਝ ਹੋ ਗਿਆ।" ਮੇਲਾ ਵਿੱਚੇ ਛੱਡ ਗੋਪੀ ਨੇ ਪਿੰਡ ਵੱਲ ਨੂੰ ਟਰੈਕਟਰ ਦੌੜਾ ਲਿਆ। ਘਰ ਪਹੁੰਚਿਆ ਤਾਂ ਬਾਪੂ ਫਾਹਾ ਲੈ ਕੇ ਖੁਦਕੁਸ਼ੀ ਕਰ ਚੁੱਕਾ ਸੀ। ਟਰੈਕਟਰ ਵਾਸਤੇ ਜਿਸ ਆੜ੍ਹਤੀਏ ਕੋਲੋਂ ਵਿਆਜੂ ਪੈਸੇ ਲਏ ਸਨ, ਉਸ ਦੀਆਂ ਕਿਸ਼ਤਾਂ ਨਾ ਮੋੜਨ ਤੇ ਸ਼ਾਇਦ ਉਹ ਕੁਝ ਮਾੜੇ ਚੰਗੇ ਸ਼ਬਦ ਬੋਲ ਕੇ ਗਿਆ ਸੀ, ਜਿਸ ਨੂੰ ਨਾ ਸਹਾਰਦੇ ਹੋਏ ਗੱਜਣ ਸਿਉਂ ਨੇ ਫਾਹਾ ਲੈ ਲਿਆ ਸੀ। ਅਗਲੇ ਦਿਨ ਅਖ਼ਬਾਰ ਦੀ ਸੁਰਖੀ ਬਣੀ, ਇੱਕ ਹੋਰ ਕਰਜ਼ੇ ਦੇ ਸਤਾਏ ਕਿਸਾਨ ਵੱਲੋਂ ਖੁਦਕੁਸ਼ੀ। ਪਰ ਸੱਚਾਈ ਕੋਈ ਨਹੀਂ ਸੀ ਜਾਣਦਾ ਕਿ ਕਰਜ਼ੇ ਦੇ ਸਤਾਏ ਨਹੀਂ, ਬਲਕਿ ਫੁਕਰੇ ਪੁੱਤਰਾਂ ਦੇ ਸਤਾਏ ਕਿਸਾਨ ਵੱਲੋਂ ਖੁਦਕੁਸ਼ੀ ਸੀ। ਹੁਣ ਵੀ ਦਸੰਬਰ ਸ਼ੁਰੂ ਹੋ ਚੁੱਕਿਆ, ਸ਼ਹੀਦੀ ਜੋੜ ਮੇਲੇ ਤੇ ਜਾਣ ਲਈ ਕਈ ਘਰਾਂ ਵਿੱਚ ਕਲੇਸ਼ ਪੈ ਰਿਹਾ ਹੋਣਾ ਹੈ ਤੇ ਕਈ ਬਾਪੂ ਆਪਣੇ ਫੁਕਰੇ ਪੁੱਤਾਂ ਦੀਆਂ ਖੁਸ਼ੀਆਂ ਲਈ ਆੜ੍ਹਤੀਆਂ ਕੋਲ ਜਾ ਕੇ ਜ਼ਮੀਨ ਗਹਿਣੇ ਰੱਖ ਆਏ ਹੋਣੇ ਐ ਜਾਂ ਕੁਝ ਰੱਖਣ ਬਾਰੇ ਵਿਚਾਰ ਕਰ ਰਹੇ ਹੋਣੇ ਐ। ਪਤਾ ਨਹੀਂ ਅਸੀਂ ਆਪਣੀ ਅਕਲ ਤੇ ਕਦੋਂ ਹੱਥ ਮਾਰਾਂਗੇ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।